ਨੂੰ ਟੈਂਡਰ ਫੇਰਦੇ ਤੇ ਉਹਨਾਂ ਨੇ ਸਾਡੇ ਟੈਂਡਰ ਨੱਬੇ ਪਰਸੈਂਟ ਤੇ ਲੈ ਕੇ ਸਾਨੂੰ ਦਿੱਤਾ ਪੰਤਾਲੀ, ਪਹਿਲਾਂ ਪੈਂਹਠ ਪੈਸੇ ਦਿੱਤੇ, ਹੁਣ ਸਾਨੂੰ ਪੰਤਾਲੀ ਪੈਸੇ ਦਿੱਤੇ ਨੇ। ਸਾਡਾ ਅੱਧੋ ਅੱਧ ਦਾ ਰੇਟ ਜਿਹੜਾ ਖਾ ਗਏ। ਸਾਰੇ ਟਰੱਕ ਆਪਰੇਟਰਾਂ ਨੂੰ ਪੁੱਛ ਲਓ, ਜਿੰਨੇ ਬਰਨਾਲੇ ਯੂਨੀਅਨ 'ਚ ਜਿੰਨੀਆਂ ਟਰੱਕ ਯੂਨੀਅਨਾਂ ਨੇ, ਉਹਨਾਂ ਸਾਰਿਆਂ ਨਾਲ ਹੀ ਇਹੀ ਹਾਲ ਹੋਇਆ। ਸੋ ਮੇਰੀ ਬੇਨਤੀ ਆ ਪਾਰਟੀ ਨੂੰ, ਸਾਡੇ ਲੀਡਰ ਸਾਹਿਬਾਨਾਂ ਨੂੰ ਕਿ ਸਾਡਾ ਟਰੱਕ ਯੂਨੀਅਨਾਂ ਦਾ ਬਿਲਕੁਲ ਧਿਆਨ ਰੱਖੋ, ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਹੈ। ਜੇ ਉਹਨਾਂ ਨੂੰ ਟੈਂਡਰ ਦੇਣੇ ਨੇ, ਫਿਰ ਆਪਣੀ ਸਰਕਾਰ ਕਾਹਦੀ ਰਹਿ ਗਈ? ਜੇ ਅਕਾਲੀਆਂ ਨੂੰ ਅਕਾਲੀਆਂ ਨੂੰ ਜਾਂ ਜਿਹੜੀ ਬੀਜੇਪੀ ਦੇ ਬੰਦੇ ਨੇ ਉਹਨਾਂ ਨੂੰ ਟਿਕਟਾਂ ਟੈਂਡਰ ਦੇਣੇ ਨੇ, ਸਾਨੂੰ ਤਾਂ ਫਿਰ ਕੀ ਫਾਇਦਾ ਵੋਟਾਂ ਪਾਉਣ ਦਾ ਜਾਂ ਭੱਜ ਨੱਠ ਕਰਨ ਦਾ? ਸੋ ਮੈਂ ਬਾਹਲੀਆਂ ਗੱਲਾਂ ਨਹੀਂ ਕਰਨੀਆਂ, ਮੈਂ ਤਾਂ ਆਪਣਾ ਦੁੱਖ ਰੋਣਾ ਸੀ। ਇੱਕ ਮੈਂ ਬੇਨਤੀ ਕਰਦਾ ਵੀ ਕਿ ਆਪਾਂ ਮੰਗ ਕਰਨੀ ਹੈ ਪਾਰਟੀ ਤੋਂ ਜਾਂ ਮੁੱਖ ਮੰਤਰੀ ਸਾਹਿਬ ਤੋਂ ਜਾਂ ਕਿ ਉਹ ਆਪਣੇ ਜ਼ਿਲ੍ਹੇ ਦੇ ਜਿਹੜੇ ਆਗੂ ਨੇ, ਇਸ ਵੇਲੇ ਪੰਜਾਬ ਦੇ ਆਗੂ ਨੇ ਮੀਤ ਹੇਰ ਜੀ, ਉਹਨਾਂ ਮੂਹਰੇ ਆਪਾਂ ਬੇਨਤੀ ਇਹੀ ਕਰਨੀ ਹੈ, ਜਿਹੜੀ ਮੇਰੀ ਸੋਚ ਹੈ ਵੀ ਜਿਹੜਾ ਮੁੰਡਾ ਬਾਠ ਹੈ, ਗੁਰਜੀਤ ਸਿੰਘ ਬਾਠ, ਗੁਰਜੀਤ ਸਿੰਘ, ਇਹਨੂੰ ਇਹਨੂੰ ਟਿਕਟ ਦਿੱਤਾ ਜਾਵੇ। ਚੰਗਾ ਮੁੰਡਾ, ਇਮਾਨਦਾਰ ਮੁੰਡਾ, ਹਰ ਬੰਦੇ ਦੀ ਇੱਜ਼ਤ ਕਰਦਾ, ਕੰਮ ਕਰਨ ਦਾ ਤਜਰਬਾ ਵੀ ਹੈ, ਦਫ਼ਤਰਾਂ ਦੇ ਵਿੱਚ ਵੀ ਬੋਲਚਾਲ ਠੀਕ ਹੈ ਉਹਦਾ, ਕਿਉਂ ਅਸੀਂ ਕਈ ਵਾਰੀ ਮਿਲੇ ਆ, ਪੰਜ ਸੱਤ ਦਸ ਵਾਰੀ ਉਹਨੂੰ ਮਿਲੇ ਆ, ਤਾਂ ਬੜੇ ਧਿਆਨ ਨਾਲ, ਬੜੇ ਸਤਿਕਾਰ ਨਾਲ ਗੱਲ ਸੁਣਦਾ। ਸੋ ਮੈਂ ਤਾਂ ਇੰਨੀਆਂ ਕੁ ਬੇਨਤੀਆਂ ਕਰਦਾ ਵੀ ਭਾਈ ਆਪਾਂ ਸਾਰੇ ਜਾਣੇ ਇੱਕ ਵਾਰੀ ਮੈਂ ਜੈਕਾਰਾ ਬੋਲੂੰ, ਜੈਕਾਰੇ ਦਾ ਜਵਾਬ ਆ ਸਾਨੂੰ ਨਾਲ ਹੀ ਜਵਾਬ ਦਿਓ, ਦੋਨੇ ਹੱਥ ਖੜੇ ਕਰਕੇ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਈ। ਉਹ ਬੜੀ ਵੱਡੀ ਟੀਮ ਦੇ ਨਾਲ ਟਰੱਕ ਯੂਨੀਅਨ ਤੋਂ ਇੱਥੇ ਪਹੁੰਚਿਆ ਸਪੈਸ਼ਲੀ। ਸੋ ਅੱਜ ਬਾਈ ਜੋਰਾ ਸਿੰਘ ਜੀ ਨੇ ਗੱਲ ਕਹਿਤੀ, ਮੈਂ ਆਮ ਆਦਮੀ ਪਾਰਟੀ ਦੇ ਜੈਕਾਰਿਆਂ ਦੇ ਨਾਲ ਇਹਨਾਂ ਨੇ ਨਾਮ ਦੀ ਸ਼ੁਰੂਆਤ ਕਰਤੀ। ਸੋ ਮੈਂ ਵੀ ਅੱਜ ਆਪਣੇ ਤਰਫੋਂ ਬਾਈ ਗੁਰਦੀਪ ਸਿੰਘ ਬਾਠ, ਜਿਹਨੇ ਸਾਡੀ ਬਾਂਹ ਫੜੀ ਆ, ਭਾਵੇਂ ਜਿਸ ਲੀਡਰ ਦੀ ਖਾਤਰ ਅਸੀਂ ਕੰਮ ਕੀਤਾ, ਸਾਨੂੰ ਉਹਨੇ ਅਣਗੌਲਿਆ ਕੀਤਾ। ਸਾਡੇ ਬਹੁਤ ਸਾਰੇ ਸਾਥੀ, ਮੈਂ ਅਸੀਂ ਵੀ ਬਾਈ ਬਹੁਤ ਭਾਵੁਕ ਜਿਹੇ ਲੋਕ ਆ, ਸਾਨੂੰ ਕਹਿੰਦੇ ਸੀ, ਕਹਿੰਦੇ ਜਜ਼ਬਾਤੀ ਨਾ ਹੋਇਆ ਕਰੋ, ਪਰ ਮੈਂ ਇਹ ਕਹਿਣਾ ਵੀ ਬਾਈ ਜੇ ਜਜ਼ਬਾਤੀ ਨਾ ਹੁੰਦੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਬਣਦੀ ਕਦੇ।
ਸੋ ਇਹ ਜਜ਼ਬਾਤਾਂ ਦੇ ਨਾਲ ਹੀ ਜ਼ਿੰਦਗੀ ਜਿਉਣੀ ਹੈ ਤੇ ਅੱਗੇ ਵੀ ਜ਼ਿੰਦਗੀ ਜਿਉਣੀ ਹੈ। ਜੋ ਸਪਸ਼ਟ ਤੇ ਸਹੀ ਚੀਜ਼ ਹੈ, ਉਹ ਗੱਲ ਪਹਿਲਾਂ ਵੀ ਬੋਲੀ ਹੈ ਤੇ ਅੱਜ ਵੀ ਬੋਲਣੀ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਬਾਈ ਜੋਰਾ ਸਿੰਘ ਨੇ, ਸਰਦਾਰ ਗੁਰਦੀਪ ਸਿੰਘ ਬਾਠ, ਜ਼ਿਲ੍ਹਾ ਪ੍ਰਧਾਨ ਆਮ ਆਦਮੀ party, chairman planning board, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ, ਜੇ ਅਸੀਂ ਸਾਰੇ ਉਸ ਇਨਸਾਨ ਦੇ ਹੱਕ ਦੇ ਵਿੱਚ ਅੱਜ ਇੱਥੇ ਬੈਠੇ ਆ, ਅਸੀਂ ਚਾਹੁੰਦੇ ਹਾਂ ਕਿ ਉਹ ਆਦਮੀ ਸਾਡੇ ਹਲਕੇ ਬਰਨਾਲੇ ਦੀ ਬਾਂਹ ਫੜੇ, ਮੂਹਰੇ ਲੱਗ ਕੇ ਤੁਰੇ, ਤਾਂ ਮੈਂ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਲਾਉਂਗਾ। ਤਾਂ ਸਾਰਿਆਂ ਨੇ ਦੋਨੇ ਹੱਥ ਖੜੇ ਕਰਕੇ ਬਾਈ ਗੁਰਦੀਪ ਸਿੰਘ ਬਾਠ ਦੇ ਹੱਕ ਦੇ ਵਿੱਚ ਆਪਾਂ ਨਾਅਰੇ ਲਾਉਣੇ ਆ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਬਾਈ ਗੁਰਦੀਪ ਸਿੰਘ ਬਾਠ, ਬਾਈ ਗੁਰਦੀਪ ਸਿੰਘ ਬਾਠ। ਸੋ ਮੈਂ ਅੱਜ ਸਾਰੀ ਸਥਿਤੀ ਤੁਹਾਡੇ ਕੋਲੇ ਸਪਸ਼ਟ ਹੋ ਗਈ। ਅਸੀਂ ਸਾਰੇ ਇਕੱਠੇ ਹੋ ਕੇ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਸੰਦੀਪ ਪਾਠਕ ਜੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅੱਜ ਇਹ ਬੇਨਤੀ ਕਰਦੇ ਹਾਂ ਕਿ ਜੇਕਰ ਅਸੀਂ ਬਰਨਾਲੇ ਹਲਕੇ ਦੀ ਬਿਹਤਰੀ ਦੇ ਲਈ ਚਾਹੁੰਦੇ ਹਾਂ, ਇੱਥੇ ਬੜੀਆਂ ਗੱਲਾਂ ਹੁੰਦੀਆਂ ਨੇ ਕਿ ਫਲਾਣੇ ਨੂੰ ਟਿਕਟ ਮਿਲ ਜਾਣੀ ਹੈ, ਫਲਾਣੇ ਨੂੰ ਟਿਕਟ ਮਿਲ ਜਾਣੀ ਹੈ। ਮਾਨ ਸਾਹਿਬ, ਤੁਸੀਂ ਟਿਕਟ ਚਾਹੇ ਜਿਹਨੂੰ ਮਰਜ਼ੀ ਦੇ ਦਿਓ, ਪਰ ਜੇ ਬਰਨਾਲਾ ਜਿੱਤਣਾ ਹੈ, ਤਾਂ ਗੁਰਦੀਪ ਸਿੰਘ ਬਾਠ ਚਾਹੀਦਾ ਹੈ, ਤੇ ਨਹੀਂ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਸਾਡੀ ਪਾਰਟੀ ਦੇ ਲਈ ਬਿਹਤਰੀ ਵਾਲਾ ਨਹੀਂ ਹੈ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਅੱਗੇ ਮੈਂ ਬੇਨਤੀ ਕਰੂੰਗਾ।